ਵੇਟ ਕਰੋ, ਇੱਧਰ ਦੇਖੋ ਪਲੀਜ਼ ਸਾਹਮਣੇ।
ਗੁਰਮੇਲ ਸਿੰਘ ਜੀ ਆ ਗਏ ਜੀ। ਕੋਆਰਡੀਨੇਟਰ।
ਜਿੰਦਾਬਾਦ। ਕੁਲਦੀਪ ਸਿੰਘ ਜੀ ਬਾਦ ਜਿੰਦਾਬਾਦ। ਦੇਖੀ ਵੀਰੇ।
ਥੋੜੇ ਖੁੱਲੇ ਹੋ ਜਾਓ, ਹੋ ਜਾਓ।
ਹੈਗਾ ਵੱਡਾ ਫਿਰ।
ਬੋਲੇ ਸੋ ਨਿਯੁਕਤੀ ਪੱਤਰ ਦੇਣਾ, ਉਹਨਾਂ ਦਾ ਨਾਮ ਬੋਲੂੰਗਾ ਪਲੀਜ਼ ਸਾਰੇ।
ਇੱਧਰ ਦੇਖੋ ਪਲੀਜ਼ ਸਾਹਮਣੇ। ਇੱਧਰ ਦੇਖਿਓ ਜੀ ਅੰਕਲ ਜੀ, ਇੱਧਰ ਦੇਖੋ।
ਗੁਰਮੇਲ ਸਿੰਘ ਜੀ ਬਿੱਟੂ।
ਮੈਂਬਰ ਬਣਾ ਰਹੇ ਨੇ। ਆਪਾਂ ਰੋਜ਼ ਸੰਵਿਧਾਨ ਦੇ ਜਿਹੜਾ ਕਾਂਗਰਸ ਪਾਰਟੀ ਦਾ
ਪਾਰਟੀ ਨੂੰ ਤੁਸੀਂ ਪੁੱਛੋ, ਇਹ ਜਿਹੜਾ ਕਰਜ਼ਾ ਲਿਆ ਹੈ, ਇਹ ਬਦਲਾਅ ਵਾਲੀ ਪਾਰਟੀ ਹੈ। ਇਸੇ ਤਰ੍ਹਾਂ ਹੀ ਜਿਹੜੇ ਪ੍ਰੈਜ਼ੀਡੈਂਟ ਨੇ ਮਹਿਲਾ ਕਾਂਗਰਸ ਦੇ, ਨਾਲਾਂ ਦੇ ਤੁਹਾਡੇ ਹਲਕਾ ਇੰਚਾਰਜ ਨੇ, ਜਿਵੇਂ ਇਹਨਾਂ
ਸਾਡੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਕੱਖ ਵੱਢਣ ਤੋਂ ਜਿਹੜੇ ਵੱਟਾਂ ਤੋਂ ਅਸੀਂ ਪੱਠੇ ਵੱਢਦੇ ਹਾਂ, ਵੱਟ ਤੇ
ਸਾਹਿਬ ਐਸੀ ਸੀਟ ਹਾਰ ਗਏ, ਇਸ ਦਾ ਮਤਲਬ ਕਿ ਮੁੱਖ ਮੰਤਰੀ ਚਾਹੇ ਦੁਬਾਰਾ ਬਣ ਜਾਣ, ਪਰ ਕਿਤੇ ਨਾ ਕਿਤੇ ਜਿਹੜੀਆਂ ਦੂਜੀਆਂ
ਪ੍ਰਧਾਨ ਰਹੇ ਨੇ ਨਰਿੰਦਰ ਸ਼ਰਮਾ ਜੀ, ਮੇਰੇ ਨਾਲ ਆਏ ਗੁਰਜੀਤ ਸਿੰਘ ਜੀ।
ਅੱਜ ਐਸਸੀ ਡਿਪਾਰਟਮੈਂਟ ਦੀ ਬਰਨਾਲਾ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਮਾਲਵੇ ਦੇ ਸਾਰੇ ਚੇਅਰਮੈਨ, ਵਾਈਸ ਚੇਅਰਮੈਨ ਤੇ ਅਹੁਦੇਦਾਰਾਂ ਨੇ ਵੀ ਇੱਥੇ ਆ ਕੇ ਪਾਰਟੀਸਪੇਟ ਕੀਤਾ। ਪਰਪਸ ਸਾਡਾ ਇੱਕੋ ਹੀ ਹੈ ਕਿ ਕਾਂਗਰਸ ਨੂੰ ਕਿਸ ਤਰ੍ਹਾਂ ਸਟਰੈਂਥਨ ਕਰਨਾ। ਸਾਡੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਕਾਂਗਰਸ ਦੇ, ਸਾਡੇ ਐਲਓਪੀ ਦੇ ਲੀਡਰ ਨੇ ਬਾਜਵਾ ਸਾਹਿਬ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਦਾ ਸਪੈਸ਼ਲ ਜਿਹੜਾ ਸੰਦੇਸ਼ ਹੈ ਉਹ ਪਿਆਰ ਵਾਲਾ ਸੰਦੇਸ਼ ਹੈ ਕਿ ਨਫ਼ਰਤ ਨੂੰ ਖਤਮ ਕਰਕੇ ਕਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਪਿਆਰ ਜਗਾਇਆ ਜਾ ਸਕਦਾ। ਸਾਡੇ ਕਾਂਗਰਸ ਦੇ AICC ਦੇ ਪ੍ਰਧਾਨ ਨੇ ਖੜਗੇ ਸਾਹਿਬ, ਸਾਡੇ ਐਸਸੀ ਸੈੱਲ ਦੇ ਚੇਅਰਮੈਨ ਨੇ ਸ਼੍ਰੀ ਰਾਜੇਸ਼ ਲਲੋਤੀਆ ਜੀ, ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਸੇ ਤਰ੍ਹਾਂ ਹੀ ਕੇ ਰਾਜੂ ਜੀ ਚੇਅਰਮੈਨ ਨੇ OBC SC ST department ਦੇ। ਇੱਕੋ ਹੀ ਸੁਨੇਹਾ ਹੈ ਕਿ ਪਿਆਰ ਜਿਹੜਾ ਆ ਉਹ ਆਪਾਂ ਲੋਕਾਂ ਦੇ ਵਿੱਚ ਵੰਡਣਾ। ਸੋ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈ, ਬਹੁਤ ਸਕਸੈਸਫੁਲ ਮੀਟਿੰਗ ਹੋਈ ਹੈ। ਪਰਪਸ ਤਾਂ ਇੱਕੋ ਹੀ ਹੈ ਕਿ ਬੀਜੇਪੀ ਨੂੰ ਪਾਰਲੀਮੈਂਟ ਦੀ ਇਲੈਕਸ਼ਨ 'ਚ ਹਰਾਉਣਾ ਹੈ। ਇੱਕੋ ਇੱਕ ਮੈਸੇਜ ਹੈ ਕਿ ਬੀਜੇਪੀ ਨੂੰ ਹਰਾ ਕੇ ਕਾਂਗਰਸ ਤੇ ਜਿਹੜੇ ਸਾਡੀ ਬਾਕੀ ਅਲਾਇੰਸ ਦੀਆਂ ਪਾਰਟੀਆਂ ਨੇ ਇੰਡੀਆ ਦੀਆਂ, ਅਸੀਂ ਉਹਨਾਂ ਦੀ ਸਰਕਾਰ ਬਣਾਉਣੀ ਹੈ, ਤਾਂ ਕਿ ਜੋ ਮੋਦੀ ਸਾਹਿਬ ਨੇ, ਜੋ ਅਮਿਤ ਸ਼ਾਹ ਨੇ ਇਸ ਦੇਸ਼ ਦਾ ਨੁਕਸਾਨ ਕੀਤਾ, ਬੇਸ਼ੱਕ ਉਹਨਾਂ ਨੂੰ ਅੱਜ ਲੱਗਦਾ ਹੋਣਾ ਕਿ ਵੀ ਜੀ ਅਸੀਂ ਤਾਂ ਹਿੰਦੁਸਤਾਨ ਨੂੰ ਜੋੜ ਰਹੇ ਹਾਂ, ਜੋੜ ਨਹੀਂ ਰਹੇ। ਜਿਹੋ ਜਿਹੇ ਹਾਲਾਤ ਪੈਦਾ ਕੀਤੇ ਹੋਏ, ਇਹਦੇ ਨਾਲ ਹਿੰਦੁਸਤਾਨ ਜੁੜੇਗਾ ਨਹੀਂ।
ਅੱਜ ਦੀ ਮੀਟਿੰਗ ਜੀ ਬਹੁਤ ਹੀ ਇਤਿਹਾਸਿਕ ਸੀਗੀ। ਪਹਿਲੀ ਵਾਰ ਜ਼ਿਲ੍ਹਾ ਕਾਂਗਰਸ ਬਰਨਾਲਾ ਵਿੱਚ ਐਸਸੀ ਸੈੱਲ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਤਕਰੀਬਨ 43 ਤੋਂ 44 ਲੋਕਾਂ ਨੂੰ ਅੱਜ ਨਿਯੁਕਤੀ ਪੱਤਰ ਵੰਡੇ ਹਾਂ। 37 ਹੈਗੇ ਨੇ ਮੇਨ ਬਾਡੀ ਵਿੱਚ ਤੇ 6 ਸਾਡੇ ਹੈਗੇ ਨੇ ਸਾਰੇ ਬਲਾਕ ਦੇ 7 ਬਲਾਕ ਚੇਅਰਮੈਨ ਨੇ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਕਾਂਗਰਸ ਦੀ ਅੱਜ ਫੌਜ ਹੈ, ਇਹ ਆਉਣ ਵਾਲੇ ਸਮੇਂ ਵਿੱਚ ਘਰ ਘਰ ਵਿੱਚ ਜਾਏਗੀ। ਕਾਂਗਰਸ ਦਾ ਜਿਹੜਾ ਸੁਨੇਹਾ ਹੈ, ਰਾਹੁਲ ਗਾਂਧੀ ਜੀ ਦਾ ਜਿਹੜਾ ਮੈਸੇਜ ਹੈ ਪਿਆਰ ਦਾ, ਉਹ ਲੈ ਕੇ ਜਾਣਗੇ। ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿਵੇਂ ਅਸੀਂ ਲੋਕਾਂ ਨੂੰ ਆਪਣੇ ਨਾਲ ਹੋਰ ਜੋੜ ਸਕੀਏ, ਤਾਂ ਕਿ ਲੋਕਾਂ ਦੇ ਨਾਲ ਨਿਆਂ ਹੋ ਸਕੇ ਤੇ ਕਾਂਗਰਸ ਦੀ ਜਿਹੜੀ ਸੋਚ ਹੈ ਉਹ ਹਰ ਘਰ ਵਿੱਚ ਪਹੁੰਚ ਸਕੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਸਿੰਘ ਜੀ ਵੈਦ, ਜੋ ਸਾਡੇ ਪੰਜਾਬ ਦੇ ਚੇਅਰਮੈਨ ਨੇ, ਮਨੀਸ਼ ਕੁਮਾਰ ਜੀ ਬਾਂਸਲ, ਨਾਲ ਸਾਡੇ ਦਰਸ਼ਨ ਸਿੰਘ ਜੀ ਜੋ ਮਾਲਵਾ ਜ਼ੋਨ ਦੇ ਇੰਚਾਰਜ ਨੇ, ਬਾਕੀ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਇੱਥੇ ਪਹੁੰਚੇ ਹੈ। ਬਰਨਾਲਾ ਵਿਖੇ ਐਸਸੀ ਡਿਪਾਰਟਮੈਂਟ ਦੀ ਮੀਟਿੰਗ ਹੋਈ ਹੈ, ਲੇਕਿਨ ਇਕੱਠ ਇੰਨਾ ਹੋ ਗਿਆ, ਰੈਲੀ ਦਾ ਜਿਹੜਾ ਰੂਪ ਧਾਰਨ ਕਰ ਗਿਆ। ਇੱਕੋ ਹੀ ਮੈਸੇਜ ਹੈ, ਇੱਕੋ ਹੀ ਸੁਨੇਹਾ ਹੈਗਾ। ਅੱਜ ਜੋ ਕਾਂਗਰਸ ਪਾਰਟੀ ਕੋਲੇ ਐਸਸੀ ਜਿਹੜੀ ਕੇਟਰ ਹੈ ਵੋਟ ਦਾ, ਉਹ ਅੱਜ ਇਕੱਠੇ ਹੋ ਗਏ। ਲੋਕ ਪਹਿਚਾਣ ਚੁੱਕੇ ਨੇ ਕਿ ਜਿਹੜੀ ਐਸਸੀ ਵੋਟ ਹੈ, ਵੋਟ ਤਾਂ ਵੈਸੇ ਸਾਰੇ ਲੋਕਾਂ ਦੀ ਹੈ, ਜਨਰਲ ਵੀ ਹੈ, ਬੀਸੀ ਵੀ ਹੈ, ਐਸਸੀ ਵੀ ਹੈ, ਲੇਕਿਨ ਐਸਸੀ ਲੋਕਾਂ ਨੂੰ ਜੋ ਅੱਜ ਬਿਗਲ ਵਜਾਇਆ ਹੈ, ਲੋਕਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇਗੀਆਂ ਤੇ ਨਵੇਂ ਮੈਂਬਰ ਅੱਜ ਬਣੇ ਨੇਗੇ। ਕਾਂਗਰਸ ਪਾਰਟੀ ਦੀ ਬਾਡੀ 31 ਮੈਂਬਰੀ ਜੋ ਕਮੇਟੀ ਆ ਉਹ ਬਣੀ। ਅੱਜ ਲੈਟਰ ਹੈ ਜਿਹੜੀ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਗਏ ਨੇ ਔਰ ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਸੱਚੇ ਪਾਤਸ਼ਾਹ ਉਹ ਤਰੱਕੀ ਕਰਨਗੇ।